ਅੱਜ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਅੱਜ ਇਹ ਸਾਡੇ ਨਵੇਂ Tehsil Complex ਦਾ ਨੀਂਹ ਪੱਥਰ ਆ। ਬਹੁਤ ਪੁਰਾਣੀ, ਬਹੁਤ ਚਿਰ ਦੀ ਇਹ ਮੰਗ ਆ। ਮੈਂ 15 ਸਾਲ ਸਰਪੰਚ ਰਹਿੰਦੇ ਹੋਏ ਸਾਨੂੰ ਰੋਜ਼ ਇੱਥੇ ਆਉਣਾ ਪੈਂਦਾ ਸੀ। ਨਾ ਕੋਈ ਢੰਗ ਦਾ ਵਾਸ਼ਰੂਮ, ਨਾ ਕੋਈ ਬਹਿਣ ਲਈ ਜਗ੍ਹਾ, ਨਾ ਕੋਈ ਖੜ੍ਹੇ ਹੋਣ ਲਈ ਜਗ੍ਹਾ। ਲੰਬੇ ਸਮੇਂ ਦਾ ਇੱਕ ਕਿਸਮ ਦਾ ਸੰਤਾਪ ਸੀ। ਇੱਕ ਤਾਂ ਕੰਮਾਂ ਕਾਰਾਂ ਦੇ ਵਿੱਚ ਤਾਂ ਜਿਹੜੀ ਦੇਰੀ ਹੋਣੀ ਹੁੰਦੀ ਆ ਜਾਂ ਕੋਈ ਦਿੱਕਤਾਂ ਆਉਣੀਆਂ, ਉਹ ਵੱਖਰੀਆਂ ਹੁੰਦੀਆਂ, ਪਰ ਜਦੋਂ ਗਰਮੀਆਂ ਸਰਦੀਆਂ ਦੇ ਵਿੱਚ ਕਿਸੇ ਨੂੰ ਕੋਈ ਬੈਠਣ ਨੂੰ ਜਗ੍ਹਾ ਨਾ ਮਿਲੇ, ਕੋਈ ਸਨਮਾਨਯੋਗ ਵਾਸ਼ਰੂਮ ਨਾ ਲੱਭਣ, ਤਾਂ ਫਿਰ ਉਹ ਤਕਲੀਫ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਇਹ ਆਉਂਦਿਆਂ ਹੀ, ਜਦੋਂ ਹੀ ਸਰਕਾਰ ਬਣੀ ਆ, ਮੈਂ ਸਭ ਤੋਂ ਪਹਿਲਾਂ ਇਹ ਜਿਹੜੇ ਮੁੱਖ ਪ੍ਰੋਜੈਕਟ ਸਾਡੇ ਸ਼ਹਿਰ ਦੇ, ਉਹਨਾਂ ਦੇ ਵਿੱਚ Tehsil Complex ਦਾ ਪ੍ਰੋਜੈਕਟ ਜਿਹੜਾ ਉਹ ਸੀਐਮ ਸਾਹਿਬ ਨੂੰ ਦਿੱਤਾ ਸੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਮਾਨਯੋਗ ਸੀਐਮ ਸਾਹਿਬ ਨੇ ਇਹ ਸਾਡੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਪੂਰੇ ਹਲਕੇ ਦੀ ਅਪੀਲ ਨੂੰ ਕਬੂਲ ਕਰਦਿਆਂ ਹੋਇਆਂ, ਔਰ ਪਿਛਲਾ 1 ਸਾਲ ਹੋ ਗਿਆ ਸਾਨੂੰ, 2023 ਦੀ ਜਿਮਨੀ ਚੋਣ ਤੋਂ ਪਹਿਲਾਂ ਇਹ ਸਾਡਾ ਪ੍ਰੋਜੈਕਟ ਸੈਂਕਸ਼ਨ ਹੋ ਗਿਆ ਸੀ ਜਿਹੜਾ Tehsil Complex ਦਾ। ਇਹਦੀਆਂ ਪ੍ਰਬੰਧਕੀ ਕਾਰਵਾਈਆਂ ਕਰਦਿਆਂ ਕਰਦਿਆਂ, ਜਿੰਨਾ ਸਾਰਾ ਕੁਝ ਅਰੇਂਜਮੈਂਟ ਕਰਦਿਆਂ ਸਾਨੂੰ ਜਿਹੜਾ ਉਹ ਸਮਾਂ ਲੱਗ ਗਿਆ, ਜਿਹਦੇ ਤਹਿਤ ਅੱਜ ਇਹਦਾ ਨੀਂਹ ਪੱਥਰ ਰੱਖਿਆ ਗਿਆ। ਵੈਸੇ ਸੀਐਮ ਸਾਹਿਬ ਨੇ ਇਹਦਾ ਆਨਲਾਈਨ ਵੀ ਇੱਕ ਕਹਿ ਦਿੱਤਾ ਸੀ ਕਿ ਕੰਮ ਨੂੰ ਸਟਾਰਟ ਕਰਨ ਵਾਸਤੇ, ਤੇ ਅੱਜ ਇਹ 5 ਕਰੋੜ ਤੇ 30 ਲੱਖ ਦਾ ਪ੍ਰੋਜੈਕਟ ਹੈ ਜਿਹੜਾ, ਜਿਹਦੇ ਵਿੱਚ ਪੂਰੀ ਸਾਡੀ ਜਿਹੜੀ Tehsil Complex ਉਹਦੇ ਵਿੱਚ ਆਏਗਾ। ਐਸਡੀਐਮ ਆਫਿਸ ਵੀ ਜਿਹੜਾ ਆ ਉਹ ਉਹਦੇ ਵਿੱਚ ਹੀ ਹੋਏਗਾ ਤੇ ਸਾਰਾ ਹੀ ਦਫ਼ਤਰ ਬਹੁਤ ਵਧੀਆ ਤਰੀਕੇ ਨਾਲ ਔਰ ਬਣਾਵਾਂਗੇ ਆਪਾਂ।
ਮੈਡਮ, ਕਿੰਨੀਆਂ ਸਟੋਰੀਆਂ, ਕਿੰਨੀ ਸਟੋਰੀ, ਕਿੰਨੀ ਮੰਜ਼ਿਲਾ ਬਣ ਰਹੀ ਹੈ?
ਕਿੰਨੇ ਮੰਜ਼ਿਲਾ ਬਣੇਗਾ ਇਹ?
ਇਹ ਸਟੈਂਡਰਡ ਡਿਜ਼ਾਈਨ ਨੇ ਤਹਿਸੀਲਾਂ ਦੇ ਜਿਹੜੇ ਹੈਗੇ ਆ, ਉਹਦੇ ਤਹਿਤ ਇਹ ਤਿੰਨ ਮੰਜ਼ਿਲਾ ਜਿਹੜਾ ਸਾਡਾ ਬਣੇਗਾ।
ਕੀ ਫੈਸਿਲਿਟੀਜ਼ ਹੋਵੇਗੀ?
ਫੈਸਿਲਿਟੀ ਤਾਂ ਤੁਸੀਂ ਪੰਜਾਬ ਦੇ ਤਹਿਸੀਲ, ਉਹ ਤਹਿਸੀਲਾਂ ਦੇਖੀਆਂ ਹੋਈਆਂ ਜਿੱਥੇ ਪ੍ਰੋਪਰ ਡਿਜ਼ਾਈਨ ਦੇ ਨਾਲ ਇਹ ਬਣੇ ਹੋਏ, ਹਰ ਇੱਕ ਫੈਸਿਲਿਟੀ, ਪਾਣੀ, ਵਾਸ਼ਰੂਮ, ਹਰ ਇੱਕ ਨੂੰ ਚੜ੍ਹਨ ਨੂੰ ਰੈਂਪ ਵਗੈਰਾ, ਹਰ ਚੀਜ਼ ਜਿਹੜੀ ਸਿਆਣੇ ਬਜ਼ੁਰਗਾਂ ਵਾਸਤੇ ਚੜ੍ਹਨ ਵਾਸਤੇ ਕਿ ਕਿਸੇ ਨੂੰ ਉਤਰਨ ਚੜ੍ਹਨ ਦੀ ਦਿੱਕਤ ਨਾ ਆਵੇ, ਰੈਂਪ ਵੀ ਹੋਏਗਾ, ਸਭ ਕੁਝ ਹੋਏਗਾ ਔਰ ਇੱਕ ਫੁੱਲ ਫਰਨਿਸ਼ਡ ਤੇ ਫੁੱਲ ਫਲੈਜ ਫੈਸਿਲਿਟੀਜ਼ ਦੇ ਨਾਲ ਇੱਕ ਮਾਡਰਨ Tehsil Complex ਜਿਹੜਾ ਉਹ Nakodar। ਇਹਦਾ ਸਿਰਫ 6 ਮਹੀਨੇ ਦਾ ਟਾਈਮ ਪੀਰੀਅਡ ਹੈ। ਇਸੇ ਕਰਕੇ ਅਸੀਂ ਅੱਜ ਜਲਦੀ ਕੀਤੀ ਆ, ਕੋਈ ਖਾਸ ਪ੍ਰਬੰਧ ਨਹੀਂ ਕਰ ਸਕੇ, ਨਹੀਂ ਤਾਂ ਇਹਨੂੰ ਪ੍ਰੋਗਰਾਮ ਨੂੰ ਆਪਾਂ ਵੱਡਾ ਵੀ ਕਰ ਸਕਦੇ ਸੀ ਕਿ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਸਟਾਰਟਿੰਗ ਕਰਵਾ ਦਈਏ ਤਾਂ ਕਿ ਅਸੀਂ 6 ਮਹੀਨੇ ਦੇ ਵਿੱਚ ਇਹਨੂੰ ਕੰਮ
ਮੈਡਮ, ਇਹ ਬਹੁਤ ਵਧੀਆ ਉਪਰਾਲਾ ਵੀ ਤੁਹਾਡੇ ਜਿਹੜਾ ਕੰਪਲੈਕਸ ਬਣਨ ਜਾ ਰਿਹਾ, ਪਰ ਜਿਹੜਾ ਨਾਲ ਹੀ ਇੱਕ ਬਹੁਤ ਚਿਰ ਲੱਖਾਂ ਰੁਪਈਆ ਲਾ ਕੇ ਜਿਹੜਾ ਪਟਵਾਰਖਾਨਾ ਬਣਵਾਇਆ ਸੀ, ਉਹਦੀ ਜਿਹੜੀ ਜਿੰਨੀ ਵੀ ਇਮਾਰਤ ਹੈ ਜਰਜਰ ਹੋਈ ਪਈ ਆ, ਤੇ ਉਹਦੇ ਬਾਰੇ ਕੋਈ ਦੇਖ ਸੰਭਾਲ ਦੀ ਕੋਈ ਹੈ ਨਹੀਂ।
ਉਹਦੇ ਵਿੱਚ ਵੀ ਅਸੀਂ ਐਸਟੀਮੇਟ ਬਣਾ ਕੇ ਭੇਜ ਦਿੰਦੇ ਹਾਂ ਸਰਕਾਰ ਨੂੰ, ਕਿਉਂਕਿ ਰਿਪੇਅਰ ਵਾਸਤੇ ਜਾਂ ਹੋਰ ਫੈਸਿਲਿਟੀਆਂ ਜਿਹੜੀਆਂ ਵੀ ਚਾਹੀਦੀਆਂ ਨੇ ਉੱਥੇ, ਉਹਨਾਂ ਦੇ ਵਿੱਚ ਕਦੀ ਵੀ ਸਰਕਾਰਾਂ ਦੇ ਕੋਲ ਇਹਨਾਂ ਪੈਸਿਆਂ ਦੀ ਕਮੀ ਨਹੀਂ ਹੁੰਦੀ, ਸਰਕਾਰਾਂ ਦੇ ਕੋਲ ਇਹਨਾਂ ਸਾਧਨਾਂ ਦੀ ਕਮੀ ਨਹੀਂ ਹੁੰਦੀ, ਕਿਉਂਕਿ ਜਿਹੜੀ ਬਿਲਡਿੰਗ ਬਣ ਗਈ ਉਹਦੀ ਮੇਨਟੇਨੈਂਸ ਦੇ ਪੈਸੇ ਹਰ ਸਾਲ ਸਰਕਾਰ ਦੇ ਹੁੰਦੇ ਆ। ਸਿਰਫ ਸਾਡੀ ਜਿਹੜੀ ਇੱਛਾ ਸ਼ਕਤੀ ਹੈ ਨਾ ਕੰਮ ਕਰਨ ਦੀ, ਜਾਂ ਸਾਡਾ ਵਿਜ਼ਨ ਕੀ ਆ, ਜਾਂ ਸਾਨੂੰ ਲੋਕਾਂ ਦੇ ਨਾਲ ਦੁੱਖ ਤਕਲੀਫ ਕਿੰਨਾ, ਜਾਂ ਸਾਨੂੰ ਲੋਕਾਂ ਦੇ ਨਾਲ ਪਿਆਰ ਕਿੰਨਾ ਕਿ ਹਲਕੇ ਨਾਲ ਪਿਆਰ ਕਿੰਨਾ, ਇਹ ਸਾਰਾ ਇਸ ਚੀਜ਼ ਤੇ ਡਿਪੈਂਡ ਕਰਦਾ। ਇਹਦਾ ਐਸਟੀਮੇਟ ਬਣਾ ਕੇ ਫੌਰਨ ਭੇਜ ਦਿੱਤਾ ਜਾਏਗਾ ਔਰ ਜਿੰਨੀ ਜਲਦੀ ਹੋ ਸਕਦਾ ਇਹਨੂੰ ਪਾਸ ਕਰਵਾ ਕੇ ਅਸੀਂ ਲੈ ਕੇ ਜਾਵਾਂਗੇ, ਤਾਂ ਕਿ ਪਟਵਾਰਖਾਨੇ ਦੀ ਬਿਲਡਿੰਗ ਦੇ ਵਿੱਚ ਵੀ ਸੁਧਾਰ ਹੋ ਸਕੇ। ਉੱਥੇ ਵਾਸ਼ਰੂਮਾਂ ਦੀ ਹਾਲਤ ਮਾੜੀ ਆ, ਮੈਂ ਗਈ ਸੀ ਇੱਕ ਦਿਨ, ਉਹ ਵੀ ਅਸੀਂ ਜਿਹੜਾ ਕੰਪਲੈਕਸ ਜਿਹੜਾ ਉਹਦਾ ਬਲਾਕ ਵਗੈਰਾ ਦੁਬਾਰਾ ਬਣਾਵਾਂਗੇ।
ਇੱਕ ਪੰਜਾਬ ਸਰਕਾਰ ਜਿਹੜੀ ਆ ਕਰਪਸ਼ਨ ਦੇ ਖਿਲਾਫ ਜਿਹੜੀ ਉਹਨਾਂ ਨੇ ਬੜੀ ਮੁਹਿੰਮ ਜਿਹੜੀ ਵਿੱਢੀ ਹੋਈ ਆ, ਪਰ Nakodar ਨਗਰ ਕੌਂਸਲ ਦੇ ਵਿੱਚ ਕੁਝ ਹੀ ਦਿਨ ਪਹਿਲਾਂ ਜਿਹੜਾ ਇੱਕ ਕਲਰਕ ਨੂੰ ਸਸਪੈਂਡ ਕੀਤਾ ਗਿਆ, ਕਿ ਤੁਹਾਡੀ ਇਹ ਜਿਹੜਾ ਘੁਟਾਲਾ ਹੈ ਤੁਹਾਡੀ ਨਜ਼ਰ 'ਚ ਹੈ?
ਬਿਲਕੁਲ, ਸਾਰਾ ਮਾਮਲਾ ਮੇਰੇ ਨਜ਼ਰ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸਸਪੈਂਸ਼ਨ ਹੋਈ ਹੈ, ਅਦਰਵਾਈਜ਼ ਪਹਿਲਾਂ ਹੀ ਉੱਥੇ ਬਹੁਤ ਕੁਝ ਚੱਲਦਾ। ਔਰ ਇਹ ਨਹੀਂ ਹੈ ਕਿ ਹੁਣ ਦੀ ਸਰਕਾਰ ਦਾ ਚੱਲਦਾ, ਪਿੱਛੋਂ ਲੈ ਕੇ ਚੱਲਦਾ। ਖਾਸ ਕਰਕੇ ਤੁਸੀਂ ਕਿਹੋ ਜਿਹੇ ਅਕਿਰਤਘਣ ਲੋਕ ਨੇ ਉਹ ਜਿਹੜੇ ਗਰੀਬਾਂ ਦੇ, ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣ ਵਾਸਤੇ ਜਿਹੜਾ ਅਸੀਂ ਪੈਸੇ ਸਰਕਾਰ ਦਿੰਦੀ ਉਹਦੇ ਵਿੱਚੋਂ ਪੈਸੇ ਖਾਂਦੇ ਆ ਔਰ ਫਰਜ਼ੀ ਖਾਤੇ ਨੇ, ਬਹੁਤ ਕੁਛ ਹੈ। ਇਹਦੀ ਜਾਂਚ ਵੀ ਜਿਹੜੀ ਹੈ ਨਾ, ਮੈਂ ਨਗਰ ਕੌਂਸਲ ਤੱਕ ਨਹੀਂ ਛੱਡੂੰਗੀ। ਇਹਦੀ ਜਾਂਚ ਜਿਹੜੀ ਵਿਭਾਗੀ ਜਾਂਚ ਵੀ ਹੋਏਗੀ ਔਰ ਵਿਜੀਲੈਂਸ ਜਾਂਚ ਵੀ ਹੋਏਗੀ।
ਪਰ ਜਾਂਚ ਜਿਹੜੀ ਕਰਵਾਈ ਉਹ ਤਾਂ ਉਹਨਾਂ ਨੇ ਉਸੇ ਜਿਹੜੇ ਕਲਰਕ ਆ ਜਾਂ ਉਸੇ ਸਟਾਫ ਕੋਲ ਕਰਵਾਈ ਗਈ ਆ ਜਿਹੜੇ ਇਹ
ਮੇਰੇ ਲਈ ਇਹ ਜਾਂਚ ਮੈਟਰ ਨਹੀਂ ਕਰਦੀ, ਮੈਂ ਇਸ ਜਾਂਚ ਦੇ ਨਾਲ ਸੈਟੀਸਫਾਈਡ ਨਹੀਂ ਹੋਣਾ। ਮੇਰੇ ਲਈ ਕੋਈ ਮੈਟਰ ਨਹੀਂ ਕਰਦਾ ਨਗਰ ਕੌਂਸਲ ਇਹਦੇ ਵਿੱਚ ਕੀ ਕਰਦਾ ਤੇ ਕੀ ਨਹੀਂ ਕਰਦਾ। ਇਹਦੀ ਜਾਂਚ ਜਿਹੜੀ ਵਿਜੀਲੈਂਸ ਕਰੂਗੀ ਔਰ ਵਿਭਾਗ ਜਾਂਚ ਕਰੂਗਾ ਇਹਦਾ, ਜਿਹੜੀ ਸਾਡੀ ਟੀਮ ਕੋਈ ਲੱਗੇਗੀ ਜਾਂਚ ਵਾਸਤੇ ਉਹ ਜਾਂਚ ਕਰਨਗੇ। ਔਰ ਇੱਕ ਜਾਂਚ ਨਹੀਂ ਹੋਣੀ, ਇਹਦੇ ਵਿੱਚ ਬਹੁਤ ਸਾਰੀਆਂ ਜਾਂਚਾਂ ਨੇ ਜਿਹੜੀਆਂ ਹੋਣੀਆਂ। ਜਿਵੇਂ
ਕੀ ਇੱਥੇ FIR ਕੀਤੀ ਗਈ ਹੈ?
FIR ਪਹਿਲਾਂ ਨਹੀਂ ਹੁੰਦੀ, ਪਹਿਲਾਂ ਇਹਨੂੰ ਅਸੀਂ ਦੋਸ਼ ਕਿਹੜੇ ਕਿਹੜੇ ਇਹਦੇ ਤੇ ਲੱਗਦੇ, ਕਿਉਂਕਿ ਹਜੇ ਮੁੱਢਲੀ ਕਾਰਵਾਈ ਆ। ਅਜੇ ਤਾਂ ਸਿਰਫ ਸਾਡੇ ਕੋਲ ਜਿਹੜਾ ਡਾਟਾ ਆਇਆ ਉਹ ਇਹਨਾਂ ਚੀਜ਼ਾਂ ਦਾ ਆਇਆ ਕਿ ਵੀ ਇਹਨਾਂ ਨੇ ਘਰਾਂ ਦੇ ਵਿੱਚੋਂ ਪੈਸੇ ਖਾ ਲਏ, ਫਰਜ਼ੀ ਅਕਾਊਂਟ ਖੋਲ੍ਹ ਲਏ, ਉਹਦੇ ਪੈਸੇ ਖਾ ਲਏ, ਕੁਝ ਕਿਹੜੇ ਕਿਹੜੇ ਲੋਕ ਇਨਵੋਲਵ ਨੇ। ਪਰਚਾ ਦਰਜ ਕਰਨ ਵਾਸਤੇ ਪੂਰੀ ਇਨਫੋਰਮੇਸ਼ਨ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਕਰਕੇ ਪਰਚੇ ਦੀ ਕਾਹਲੀ ਨਹੀਂ ਕਰਾਂਗੇ, ਕਿਉਂਕਿ ਅਸੀਂ ਇਹਨਾਂ ਕੋਲੋਂ ਪੈਸੇ ਰਿਕਵਰ ਵੀ ਕਰਨੇ ਆ। ਔਰ ਨਾਲ ਦੀ ਨਾਲ ਜਿਹੜੀ ਤਹਿ ਬਜ਼ਾਰੀ ਦੇ ਵਿੱਚ ਬਹੁਤ ਸਾਰੇ ਘਪਲੇ ਆ ਔਰ ਜਿਹੜੇ ਹਾਊਸ ਟੈਕਸ ਇਕੱਠੇ ਕੀਤੇ ਜਾਂਦੇ ਜਾਂ ਜਿਹੜੀ ਟੈਕਸ ਕਲੈਕਟਿੰਗ ਆ ਉਹਦੇ ਵਿੱਚ ਵੀ ਬਹੁਤ ਸਾਰੀਆਂ ਗੜਬੜੀਆਂ ਨੇ।
ਮਾੜੀ ਜੀ ਦੁਬਾਰਾ ਦੁਬਾਰਾ ਵੀ ਮੁੜ ਕੇ ਸਾਲ ਖੰਡ ਬਾਅਦ ਫਿਰ ਦੁਬਾਰਾ ਬਹਾਲ ਹੋ ਜਾਂਦੇ ਆ।
ਇਹ ਵੀ ਹੁਣ ਕੰਮ ਖਤਮ ਕਰਾਂਗੇ।
ਕਿਉਂਕਿ ਚਾਰ ਪਹਿਲਾਂ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਸੀਗੇ।
ਉਹ ਦੁਬਾਰਾ ਬਹਾਲ ਹੋ ਗਏ।
ਤਿੰਨ ਬੰਦੇ ਪਹਿਲੋਂ ਸਸਪੈਂਡ ਕੀਤੇ ਸੀ ਜੀ, ਉਹਨਾਂ ਨੂੰ ਅੰਡਰ ਇਨਕੁਆਇਰੀ।
ਮੈਂ ਕਦੀ ਵੀ ਸਸਪੈਂਡ ਬੰਦੇ ਨੂੰ ਜਿੰਨੀ ਦੇਰ ਉਹਨੂੰ ਕਲੀਨ ਚਿੱਟ ਨਹੀਂ ਮਿਲਦੀ ਕਿ ਉਹਨੇ ਕੁਝ ਨਹੀਂ ਕੀਤਾ, ਮੈਂ ਕਿਸੇ ਨੂੰ ਵੀ ਬਹਾਲ ਕਰਨ ਦੇ ਹੱਕ ਦੇ ਵਿੱਚ ਹੈ ਨਹੀਂ। ਨਗਰ ਕੌਂਸਲ ਘਪਲਿਆਂ ਦਾ ਗੜ੍ਹ ਬਣ ਗਿਆ ਹੋਇਆ, ਇਸ ਕਰਕੇ ਉੱਥੇ ਕਿਸੇ ਨੂੰ ਮਾਫੀ ਨਹੀਂ ਮਿਲਣੀ। ਮਤਲਬ ਤੁਹਾਡੀ ਨਜ਼ਰ ਦੇ ਥੱਲੇ ਲੋਕ ਕੰਮ ਕਰ ਰਹੇ, ਤੁਹਾਨੂੰ ਚੰਗੇ ਬਣ ਕੇ ਕੰਮ ਕਰ ਰਹੇ, ਤੁਹਾਡੀਆਂ ਅੱਖਾਂ ਦੇ ਵਿੱਚ ਧੂਲ ਝੋਕ ਰਹੇ ਆ। ਇਹ ਤੇ ਜੇ ਕੁਝ ਲੋਕ ਸਾਹਮਣੇ ਨਾ ਆਉਂਦੇ ਜਿਨ੍ਹਾਂ ਦੇ ਪੈਸੇ ਖਾ ਲਏ ਗਏ ਆ, ਤੇ ਸ਼ਾਇਦ ਇਹ ਮੁੱਦਾ ਹਜੇ ਵੀ ਦੱਬਿਆ ਰਹਿ ਜਾਂਦਾ।
ਮੈਡਮ, ਟ੍ਰੈਫਿਕ ਸਮੱਸਿਆ ਟ੍ਰੈਫਿਕ ਸਮੱਸਿਆ ਦਾ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ?
ਘਪਲਾ ਕਿੰਨਾ ਤੱਕ ਹੋਇਆ, ਕੋਈ ਪਤਾ? ਕਿੰਨੀ ਕੁ ਘਪਲਾ ਹੋਇਆ ਮਤਲਬ?
ਚ ਨਿਕਲੂਗਾ।
ਕਰੋੜਾਂ ਦੇ ਵਿੱਚ ਆਊ।
ਟ੍ਰੈਫਿਕ ਸਮੱਸਿਆ।
ਮੈਸੇਜ ਨਹੀਂ, ਮੇਰੀ ਸਾਰੇ ਸ਼ਹਿਰ ਨੂੰ ਅਪੀਲ ਆ ਕਿ ਜਿਹੜੇ ਵੀ ਕੰਮ ਚੱਲਦੇ ਆ, ਜੇ ਕੋਈ ਨਗਰ ਕੌਂਸਲ ਵੱਲੋਂ ਸਖਤੀ ਹੋਵੇ ਜਾਂ ਕੋਈ ਪ੍ਰਸ਼ਾਸਨ ਤੇ ਸਖਤੀ ਹੁੰਦੀ ਆ, Tehsil Complex 'ਚ ਸਖਤੀ ਹੁੰਦੀ ਆ, ਕਿਤੇ ਵੀ ਸਖਤੀ ਹੁੰਦੀ, ਉਹ ਤੁਹਾਡੇ ਵਾਸਤੇ ਆ। ਤੁਸੀਂ ਸਾਰੇ ਜਣੇ ਉਹਦੇ ਵਿੱਚ ਵੱਧ ਚੜ੍ਹ ਕੇ ਸਾਥ ਦਿਆ ਕਰੋ, ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੋਆਪਰੇਟ ਕਰਿਆ ਕਰੋ। ਚੋਰੀਆਂ, ਡਾਕੇ, ਜੇ ਉਹ ਸਾਰਾ ਕੁਝ ਜਿਹੜਾ ਇਹ ਸਾਡੇ ਹੀ ਲੋਕ ਨੇ, ਆਪਣੇ ਘਰਾਂ ਦੇ ਵਿੱਚੋਂ ਨਿਕਲ ਨਿਕਲ ਕੇ ਜਾਂਦੇ ਆ। ਇਸ ਕਰਕੇ ਸਾਰੇ ਆਪਣੀ ਜ਼ਿੰਮੇਵਾਰੀ ਸਮਾਜ ਪ੍ਰਤੀ ਨਿਭਾਉਂਦੇ ਹੋਏ ਮਾਨਯੋਗ ਸੀਐਮ ਸਾਹਿਬ ਦਾ ਅਸੀਂ ਸਾਥ ਦੇਣਾ, ਕਿਉਂਕਿ ਡਟ ਕੇ ਲੱਗੇ ਹੋਏ ਆ ਕਿ ਵੀ ਇਹ ਸਾਰਾ ਜਿਹੜਾ ਕਚਰਾ ਹੈ ਉਹਨੂੰ ਸਮੇਟਿਆ ਜਾਏ। ਔਰ ਬਹੁਤ ਸਾਰਾ ਕਚਰਾ, ਤੁਹਾਡੀ ਜਾਣਕਾਰੀ ਬਾਰੇ ਦੱਸਦੇ ਆ ਕਿ ਸਮੇਟਿਆ ਜਾ ਰਿਹਾ, ਖਾਸ ਕਰਕੇ ਆਪਣੀ ਇੱਥੇ ਤੇ Nakodar ਦੇ ਵਿੱਚ ਵੀ ਕੋਈ ਡੀਐਸਪੀ ਸਾਹਿਬ ਨੂੰ ਤੁਸੀਂ ਪੁੱਛ ਲਿਓ ਬੇਸ਼ੱਕ, ਵੱਡੇ ਗੈਂਗਸਟਰ, ਵੱਡੀਆਂ ਚੋਰੀਆਂ, ਇੱਧਰੋਂ ਬਿਲਗਾ ਦੇ ਉੱਤੋਂ ਟਰਾਂਸਫਾਰਮਰ ਚੋਰ, ਬੜਾ ਕੁਝ ਇਸ ਸਮੇਂ ਦੇ ਵਿੱਚ ਹੋ ਰਿਹਾ। ਔਰ ਨਸ਼ੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੱਡਾ ਰੈਕੇਟ ਇੱਕ ਪਰਦਾਫਾਸ਼ ਹੋਇਆ, ਜਿਹੜਾ ਸ਼ੰਕਰ ਵਾਲੇ ਇੱਕ ਇੰਟਰਨੈਸ਼ਨਲੀ ਲਾ ਲਓ ਉਹਨਾਂ ਨੂੰ ਤੁਸੀਂ ਜਿਹੜੇ ਫੜੇ ਆ, ਉਹਨਾਂ ਦੇ ਰਾਹੀਂ ਬਹੁਤ ਸਾਰੀਆਂ ਮੱਛੀਆਂ ਸਾਹਮਣੇ ਆ ਰਹੀਆਂ। ਔਰ ਸਾਰੀ ਜਨਤਾ ਦੇ ਸਾਥ ਦੇ ਨਾਲ, ਲੋਕਾਂ ਦੇ ਸਾਥ ਦੇ ਨਾਲ ਪੂਰੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਜਿਹੜੇ ਸੁਪਨੇ ਨੇ ਉਹ ਪੂਰੇ ਕੀਤੇ ਜਾ ਸਕਣ, ਕਿਉਂਕਿ ਉਹਨਾਂ ਦੇ ਸੁਪਨੇ ਨੇ, ਉਹ ਸਾਡੇ ਆਪਣੇ, ਮੇਰੇ ਸੁਪਨੇ ਨੇ, ਪਾਰਟੀ ਦੇ ਸੁਪਨੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੇ। ਔਰ ਕੰਮ ਸਾਰਾ ਠੀਕ ਠਾਕ ਹੋ ਰਿਹਾ। ਹੁਣ ਇਤਰਾਜ਼ ਜਿਹੜੇ ਆ ਉਹ ਘਟਣੇ ਚਾਹੀਦੇ ਆ। ਮੈਂ ਇਹ ਸਮਝਦੀ ਹਾਂ ਕਿ ਹੁਣ ਇਤਰਾਜ਼ ਘਟਣੇ ਚਾਹੀਦੇ।
ਮੈਮ, ਇੱਕ ਤੁਹਾਡਾ ਹੋਰ ਡ੍ਰੀਮ ਪ੍ਰੋਜੈਕਟ ਸੀਗਾ ਜਿਹੜਾ ਸਾਈਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੁੰਦੇ, ਉਹ ਕਦੋਂ ਤੱਕ ਕਰਾ ਰਹੇ ਹੋ?
ਬਿਲਕੁਲ, ਆਉਣ ਵਾਲੀ ਜਿਹੜੀ ਸਾਡੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਇਹ ਮੁੱਦਾ। ਮੇਰੀ ਪ੍ਰਾਇਓਰਟੀ ਜਿਹੜੀ ਸੀਗੀ ਉਹ ਸੀਗੀ ਕਿ ਪਹਿਲਾਂ ਅਸੀਂ ਟ੍ਰੈਫਿਕ ਸਮੂਥ ਕਰ ਲਈਏ, ਥੋੜੀਆਂ ਜਿਹੀਆਂ ਕੁਝ ਚੀਜ਼ਾਂ, ਕਿਉਂਕਿ ਬਜਟ ਵੀ ਦੇਖਣੇ ਹੁੰਦੇ ਆ ਕਿ ਕੁਝ ਚੀਜ਼ਾਂ ਜਿਹੜੀਆਂ ਪ੍ਰਾਇਓਰਟੀ ਤੇ ਹੋਣ ਵਾਲੇ ਕੁਝ ਬਹੁਤ ਸਾਰੇ ਰਸਤੇ, ਬਹੁਤ ਸਾਰੀਆਂ ਸੜਕਾਂ ਗੰਦੀਆਂ ਖਰਾਬ ਸੀ, ਜਿਨ੍ਹਾਂ ਦੀ ਲੋਕਾਂ ਨੂੰ ਜ਼ਰੂਰਤ ਸੀ, ਪਹਿਲਾਂ ਉਹ ਕੀਤੇ ਜਾਣ। ਉਸ ਤੋਂ ਬਾਅਦ ਹੁਣ ਅਸੀਂ ਇਹ ਜਿਹੜੀਆਂ ਇਹ ਇੱਕ ਕਿਸਮ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਇੱਕ ਪ੍ਰੋਜੈਕਟ ਜਿਹੜਾ ਇਹ ਪੁਲਿਸ ਦੇ ਨਾਲ ਮਿਲ ਕੇ ਬਣਾਵਾਂਗੇ। ਇਕੱਲੇ ਸੀਸੀਟੀਵੀ ਕੈਮਰੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਪੁਲਿਸ ਦੇ ਨਾਲ ਇਹ ਪ੍ਰੋਜੈਕਟ ਮਿਲ ਕੇ ਬਣਾਵਾਂਗੇ। ਹੋ ਸਕਦਾ ਅਸੀਂ ਪੁਲਿਸ ਵੱਲੋਂ ਹੀ ਇਸ ਪ੍ਰੋਜੈਕਟ ਨੂੰ ਥੋੜਾ ਬਹੁਤਾ ਅੱਗੇ ਵਧਾਈਏ, ਕੁਛ ਆਪ ਕਰਾਂਗੇ, ਕੁਛ ਇਹਨਾਂ ਕੋਲੋਂ ਕਰਵਾਵਾਂਗੇ ਔਰ ਹੋਰ ਬੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਲਿਖਿਆ ਹੈ ਜੀ, ਮੈਂ ਡੀਜੀਪੀ ਸਾਹਿਬ ਨੂੰ ਲਿਖ ਦਿੱਤਾ ਹੋਇਆ ਕਿ ਸਾਡੀ ਨਫਰੀ ਇੱਥੇ ਦੀ ਵਧਾਈ ਜਾਵੇ ਔਰ ਵਧਾਈ ਵੀ ਜਾ ਰਹੀ ਹੈ।
ਮੈਡਮ, ਪੁਲਿਸ ਦੀ ਨਫਰੀ ਵਧਾਉਣ
ਕੁਝ ਲੋਕ ਆ ਵੀ ਰਹੇ ਆ, ਬਹੁਤ ਸਾਰੇ ਲੋਕ ਸਾਨੂੰ ਅੱਗੇ ਮਿਲੇ ਵੀ ਆ। ਨਵੀਆਂ ਭਰਤੀਆਂ ਜਿਹੜੀਆਂ ਉਹ ਆ ਰਹੀਆਂ, ਹਜੇ ਟ੍ਰੇਨਡ ਨਹੀਂ ਹੈਗੇ, ਓਨਾ ਕੰਮ ਨਹੀਂ ਕਰ ਪਾ ਰਹੇ। ਰਿਟਾਇਰਮੈਂਟ ਬਹੁਤ ਜ਼ਿਆਦਾ ਆ, ਹਰ ਸਾਲ ਰਿਟਾਇਰ ਜਿਹੜੇ ਸਾਡੇ ਅਫਸਰ ਹੋ ਰਹੇ ਉਹਨਾਂ ਦਾ ਕਰਕੇ ਵੀ ਸਾਨੂੰ ਥੋੜੀ ਦਿੱਕਤ ਆ ਰਹੀ ਹੈ। ਜਿਹੜੇ ਆ ਰਹੇ ਉਹ ਉਹਨਾਂ ਕੋਲ ਐਕਸਪੀਰੀਅੰਸ ਦੀ ਘਾਟ ਹੈ। ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ। ਜੇ ਪਿਛਲੇ 2015 ਤੋਂ ਲੈ ਕੇ ਰੈਗੂਲਰ ਭਰਤੀ ਹੁੰਦੀ ਰਹਿੰਦੀ ਤੇ ਨਾਲ ਦੀ ਨਾਲ ਜਿਹੜਾ ਪੁਲਿਸ ਹੈ ਉਹ ਟ੍ਰੇਨਡ ਹੁੰਦੀ ਰਹਿੰਦੀ। ਲਗਾਤਾਰ ਜਿਹੜਾ ਭਰਤੀ ਦਾ ਗੈਪ ਸੀ, ਜਿਹੜਾ 40,000 ਦੀ ਭਰਤੀ ਦਾ ਗੈਪ ਸੀ, ਉਹ ਇੱਕਦਮ ਦੇ ਨਾਲ ਜਿੰਨੇ ਵੀ ਹੁਣ ਭਰਤੀ ਆ ਰਹੀ ਆ, ਉਹ ਐਕਸਪੀਰੀਅੰਸ ਨਹੀਂ ਹੈ ਉਹਨਾਂ ਲੋਕਾਂ ਦੇ ਕੋਲ, ਉਹ ਸਾਨੂੰ ਮੁਸ਼ਕਲ ਜ਼ਰੂਰ ਥੋੜੀ ਜਿਹੀ ਆ ਰਹੀ ਹੈ।